ਜੇ ਆਪਾਂ ਗੱਲ ਕਰੀਏ ਐਦਾਂ ਦੀਆਂ ਘਟਨਾਵਾਂ ਦੀ ਕਿ ਮਾਂ ਨੇ ਆਪਣੇ ਬੱਚੇ ਨੂੰ ਮਾਰ ਦਿੱਤਾ ਜਾਂ ਮਾਂ ਨੇ ਆਪਣੇ ਬੱਚਿਆਂ ਨੂੰ ਮਾਰ ਦਿੱਤਾ, ਇੱਦਾਂ ਦੀਆਂ ਘਟਨਾਵਾਂ ਬਾਹਰਲੇ ਸੂਬਿਆਂ ਦੇ ਵਿੱਚ ਸੁਣਨ ਨੂੰ ਮਿਲਦੀਆਂ ਸੀ, ਪਰ ਅਫਸੋਸ ਕਿ ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਐਦਾਂ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ, ਜਿਸ ਵਿੱਚ ਮਾਂ ਆਪਣੇ ਬੱਚਿਆਂ ਦਾ ਹੀ ਕਤਲ ਕਰ ਦਿੰਦੀ ਹੈ। ਤੇ ਜਦੋਂ ਫਿਰ ਐਦਾਂ ਦੀਆਂ ਘਟਨਾਵਾਂ ਆਮ ਲੋਕਾਂ ਨੂੰ ਪਤਾ ਲੱਗਦੀਆਂ ਤਾਂ ਉਹ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਆਖਰ ਯਕੀਨ ਕੀਤਾ ਜਾਵੇ ਤਾਂ ਕਿਸ ਤੇ ਕੀਤਾ ਜਾਵੇ, ਦੁਨੀਆ ਉੱਤੇ ਕਿਹੜਾ ਰਿਸ਼ਤਾ ਇਹੋ ਜਿਹਾ ਹੈ ਕਿ ਜਿਸ ਉੱਪਰ ਯਕੀਨ ਕੀਤਾ ਜਾ ਸਕਦਾ ਜਾਂ ਸਭ ਤੋਂ ਨੇੜੇ ਹੈ, ਕਿਉਂਕਿ ਮਾਂ ਤੇ ਬੇਟੇ ਦਾ ਰਿਸ਼ਤਾ ਬਹੁਤ ਕਰੀਬੀ ਹੁੰਦਾ ਹੈ। ਇਸ ਤੋਂ ਨੇੜੇ ਦਾ ਰਿਸ਼ਤਾ ਦੁਨੀਆ ਉੱਤੇ ਹੋਰ ਕੋਈ ਵੀ ਨਹੀਂ ਮੰਨਿਆ ਜਾਂਦਾ। ਪਰ ਜਦੋਂ ਫਿਰ ਮਾਂ ਹੀ ਆਪਣੇ ਪੁੱਤਰ ਦਾ ਕਤਲ ਕਰਵਾ ਦੇਵੇ, ਆਪਣੇ ਪੁੱਤਰ ਨੂੰ ਮਾਰ ਦੇਵੇ, ਤਾਂ ਫਿਰ ਯਕੀਨ ਕਿਸੇ ਉੱਤੇ ਬੰਦਾ ਕੀ ਕਰ ਸਕਦਾ ਹੈ? ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਬਟਾਲਾ, ਬਟਾਲਾ ਦਾ ਥਾਣਾ ਸ਼੍ਰੀ ਹਰਗੋਬਿੰਦਪੁਰ ਤੇ ਇਸ ਥਾਣੇ ਦੇ ਅਧੀਨ ਪੈਂਦਾ ਪਿੰਡ ਖੋਸਕੀਪੁਰ, ਇੱਥੋਂ ਦਾ ਰਹਿਣ ਵਾਲਾ ਗੁਰਮੁਖ ਸਿੰਘ ਜੋ ਕਿ ਫੌਜ ਵਿੱਚ ਸੀ ਤੇ ਇਸ ਦੀ ਪਤਨੀ ਦਾ ਨਾਂ ਰਣਜੀਤ ਕੌਰ ਸੀ। ਇਹਨਾਂ ਦੇ ਬੇਟਾ ਸੀ ਘਰ ਦੇ ਵਿੱਚ ਜਿਸ ਦੀ ਉਮਰ ਲਗਭਗ ਉਸ ਵੇਲੇ ਦਸ ਸਾਲ ਸੀ। ਸਭ ਕੁਝ ਬੜਾ ਵਧੀਆ ਸੀ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ, ਚੰਗਾ ਪਰਿਵਾਰ ਸੀ। ਪਰ ਦੋ ਹਜ਼ਾਰ ਦਸ ਦੇ ਵਿੱਚ ਗੁਰਮੁਖ ਸਿੰਘ ਦੀ ਮੌਤ ਹੋ ਜਾਂਦੀ ਹੈ, ਜੋ ਕਿ ਫੌਜੀ ਸੀ। ਹੁਣ ਸਭ ਨੂੰ ਬੜਾ ਅਫਸੋਸ ਹੁੰਦਾ ਹੈ ਕਿ ਗੁਰਮੁਖ ਸਿੰਘ ਦੀ ਮੌਤ ਹੋ ਗਈ, ਇਹ ਮਾਂ ਬੇਟੇ ਦਾ ਕੀ ਬਣੇਗਾ, ਇਹ ਮਾਂ ਬੇਟੇ ਦੀ ਜ਼ਿੰਦਗੀ ਕਿੱਦਾਂ ਚੱਲੇਗੀ। ਤਾਂ ਉਸ ਤੋਂ ਬਾਅਦ ਹੁਣ ਇਹ ਸੰਦੀਪ ਸਿੰਘ, ਜੋ ਗੁਰਮੁਖ ਸਿੰਘ ਦਾ ਮੁੰਡਾ ਹੁੰਦਾ, ਉਸ ਦਾ ਨਾਮ ਸੰਦੀਪ ਸਿੰਘ ਹੁੰਦਾ। ਸੰਦੀਪ ਸਿੰਘ ਚੌਦਾਂ ਸਾਲਾਂ ਦਾ ਹੋ ਜਾਂਦਾ, ਯਾਨੀ ਗੁਰਮੁਖ ਸਿੰਘ ਨੂੰ ਮਰੇ ਨੂੰ ਚਾਰ ਸਾਲ ਹੋ ਜਾਂਦੇ ਆ। ਤਾਂ ਇੱਕ ਦਿਨ ਭੇਦ ਭਰੀ ਹਾਲਤ ਦੇ ਵਿੱਚ ਸੰਦੀਪ ਗਾਇਬ ਹੋ ਜਾਂਦਾ ਹੈ। ਹੁਣ ਜੋ ਸੰਦੀਪ ਦਾ ਤਾਇਆ ਹੁੰਦਾ ਹੈ, ਉਹ ਦੇਖਦਾ ਹੈ ਕਿ ਸੰਦੀਪ ਨਜ਼ਰ ਨਹੀਂ ਆ ਰਿਹਾ, ਕਿਤੇ ਮਿਲ ਵੀ ਨਹੀਂ ਰਿਹਾ। ਤਾਂ ਉਹ ਆਪਣੀ ਭਰਜਾਈ ਕੋਲ ਜਾਂਦਾ ਹੈ, ਕਿਉਂਕਿ ਇਹ ਜੋ ਬੰਦਾ ਸੀ ਇਹ ਸੰਦੀਪ ਦਾ ਸਕਾ ਤਾਇਆ ਸੀ। ਉਹ ਆਪਣੀ ਛੋਟੀ ਭਰਜਾਈ ਦੇ ਕੋਲ ਜਾਂਦਾ, ਜਾਣੀ ਫੌਜੀ ਦੇ ਘਰ ਵਾਲੀ ਕੋਲ ਜਾਂਦਾ ਤੇ ਉਸ ਨੂੰ ਪੁੱਛਦਾ ਕਿ ਸੰਦੀਪ ਕਿੱਥੇ ਹੈ। ਤਾਂ ਉਹ ਕਹਿੰਦੀ ਹੈ ਕਿ ਉਹ ਤਾਂ ਕੰਮ ਤੇ ਗਿਆ ਹੋਇਆ। ਪਰ ਸੰਦੀਪ ਤਾਂ ਫੇਰ ਵੀ ਤਾਏ ਨੂੰ ਨਹੀਂ ਮਿਲਦਾ। ਹੁਣ ਐਦਾਂ ਕਰਦੇ ਕਰਦੇ ਤਕਰੀਬਨ ਦੋ ਤਿੰਨ ਮਹੀਨੇ ਲੰਘ ਜਾਂਦੇ ਨੇ, ਪਰ ਸੰਦੀਪ ਸਿੰਘ ਵਾਪਸ ਨਹੀਂ ਆਉਂਦਾ। ਰਣਜੀਤ ਕੌਰ ਇਹੀ ਕਹਿ ਰਹੀ ਸੀ ਕਿ ਸੰਦੀਪ ਤਾਂ ਕੰਮ ਤੇ ਗਿਆ, ਪਰ ਤਾਏ ਨੂੰ ਸ਼ੱਕ ਹੁੰਦਾ ਕਿ ਜ਼ਰੂਰ ਕੁਝ ਦਾਲ ਦੇ ਵਿੱਚ ਕਾਲਾ ਹੈ।
ਤਾਇਆ ਥਾਣੇ ਜਾਂਦਾ ਹੈ, ਥਾਣੇ ਜਾ ਕੇ ਰਿਪੋਰਟ ਦਰਜ ਕਰਵਾਉਂਦਾ ਹੈ ਕਿ ਮੇਰਾ ਭਤੀਜਾ ਗਾਇਬ ਹੋ ਗਿਆ ਤੇ ਉਸ ਦੀ ਗੁੰਮਸ਼ੁਦਗੀ ਪਿੱਛੇ ਮੇਰੀ ਭਰਜਾਈ ਰਣਜੀਤ ਕੌਰ ਅਤੇ ਇੱਕ ਇਸੇ ਪਿੰਡ ਦਾ ਰਹਿਣ ਵਾਲਾ ਸਤਨਾਮ ਸਿੰਘ ਉਰਫ ਸੱਤਾ, ਉਸ ਦਾ ਹੱਥ ਹੈ। ਉਹਨਾਂ ਨੇ ਹੀ ਮੇਰੇ ਭਤੀਜੇ ਨੂੰ ਗਾਇਬ ਕੀਤਾ ਜਾਂ ਉਸ ਨੂੰ ਮਾਰ ਦਿੱਤਾ। ਤੇ ਉਸ ਤੋਂ ਬਾਅਦ ਪੁਲਿਸ ਤਫਤੀਸ਼ ਕਰਦੀ ਹੈ। ਰਣਜੀਤ ਕੌਰ ਅਤੇ ਸਤਨਾਮ ਸਿੰਘ ਸੱਤਾ ਘਰੋਂ ਫਰਾਰ ਹੋ ਜਾਂਦੇ ਨੇ। ਇਸ ਵੇਲੇ ਰਣਜੀਤ ਕੌਰ ਦੀ ਉਮਰ ਲਗਭਗ ਉਣੰਜਾ ਸਾਲ ਸੀ ਤੇ ਸਤਨਾਮ ਸਿੰਘ ਸੱਤੇ ਦੀ ਉਮਰ ਤੇਈ ਸਾਲ ਸੀ। ਪੁਲਿਸ ਹੁਣ ਇਹਨਾਂ ਨੂੰ ਭਗੌੜਾ ਕਰਾਰ ਦੇ ਦਿੰਦੀ ਹੈ, ਅਦਾਲਤ ਵੱਲੋਂ ਭਗੌੜਾ ਕਰਾਰ ਦੇ ਦਿੱਤਾ ਜਾਂਦਾ ਹੈ, ਪਰ ਇਹ ਵੀ ਵਾਪਸ ਨਹੀਂ ਆਉਂਦੇ, ਪੁਲਿਸ ਦੇ ਹੱਥ ਨਹੀਂ ਲੱਗਦੇ। ਹੁਣ ਗਿਆਰਾਂ ਸਾਲਾਂ ਬਾਅਦ, ਇਹ ਗੱਲ ਹੈ ਦੋ ਹਜ਼ਾਰ ਚੌਦਾਂ ਦੀ, ਗਿਆਰਾਂ ਸਾਲਾਂ ਬਾਅਦ ਡੀਆਈਜੀ ਬਾਰਡਰ ਰੇਂਜ ਦੇ ਨਾਨਕ ਸਿੰਘ ਅਤੇ ਐਸਐਸਪੀ ਬਟਾਲਾ ਸੁਹੇਲ ਕਾਸਮ ਮੀਰ ਇਹ ਇੱਕ ਮੁਹਿੰਮ ਚਲਾਉਂਦੇ ਨੇ। ਆਪਣੀਆਂ ਪੁਲਿਸ ਟੀਮਾਂ ਨੂੰ ਕਹਿੰਦੇ ਨੇ ਕਿ ਜੋ ਲੋਕ ਭਗੌੜੇ ਨੇ ਉਹਨਾਂ ਦੀ ਗ੍ਰਿਫਤਾਰੀ ਦੀਆਂ ਕੋਸ਼ਿਸ਼ਾਂ ਕਰੋ। ਹੁਣ ਜੋ ਪੁਲਿਸ ਦੇ ਮੁਖਬਰ ਹੁੰਦੇ ਆ ਉਹਨਾਂ ਨੂੰ ਐਕਟਿਵ ਕੀਤਾ ਜਾਂਦਾ ਹੈ, ਤਾਂ ਇਸ ਕੇਸ ਨੂੰ ਵੀ ਉਹੀ ਉਹਨਾਂ ਕੇਸਾਂ ਦੇ ਵਿੱਚ ਹੀ ਰੱਖਿਆ ਜਾਂਦਾ। ਤਾਂ ਪੁਲਿਸ ਨੂੰ ਮੁਖਬਰ ਦੱਸਦੇ ਨੇ ਕਿ ਜੋ ਸਤਨਾਮ ਸਿੰਘ ਸੱਤਾ ਗਾ ਉਹ ਕਦੇ ਕਦਾਈ ਪਿੰਡ ਆਉਂਦਾ ਗਾ, ਤਾਂ ਪੁਲਿਸ ਵਾਲੇ ਉਸ ਉੱਤੇ ਨਿਗਾਹ ਰੱਖਦੇ ਨੇ ਤੇ ਆਖਰ ਇੱਕ ਦਿਨ ਜੋ ਸਤਨਾਮ ਸਿੰਘ ਸੱਤਾ ਹੁੰਦਾ ਉਹ ਪੁਲਿਸ ਦੇ ਹੱਥ ਚੜ੍ਹ ਜਾਂਦਾ ਹੈ ਤੇ ਫਿਰ ਰਣਜੀਤ ਕੌਰ ਦਾ ਵੀ ਪਤਾ ਲੱਗ ਜਾਂਦਾ ਹੈ, ਕਿਉਂਕਿ ਇਹ ਦੋਨੋਂ ਇਕੱਠੇ ਹੀ ਰਹਿੰਦੇ ਸੀ। ਹੁਣ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਇਹਨਾਂ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਉਹ ਬੜੀ ਹੀ ਸ਼ਰਮਨਾਕ ਅਤੇ ਰੌਂਗਟੇ ਖੜੇ ਕਰਨ ਵਾਲੀ ਸੀ। ਪਤਾ ਲੱਗਦਾ ਹੈ ਕਿ ਜਦੋਂ ਗੁਰਮੁਖ ਸਿੰਘ ਦੀ ਗੁਰਮੁਖ ਸਿੰਘ ਫੌਜੀ ਦੀ ਦੋ ਹਜ਼ਾਰ ਦਸ ਦੇ ਵਿੱਚ ਮੌਤ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਛੇ ਰਣਜੀਤ ਕੌਰ ਅਤੇ ਸੰਦੀਪ ਸਿੰਘ ਉਸ ਦਾ ਪੁੱਤਰ ਰਹਿ ਜਾਂਦੇ ਨੇ। ਹੁਣ ਜੋ ਰਣਜੀਤ ਕੌਰ ਹੁੰਦੀ ਆ ਉਸ ਦੇ ਨਜਾਇਜ਼ ਸੰਬੰਧ ਬਣ ਜਾਂਦੇ ਨੇ ਪਿੰਡ ਦੇ ਹੀ ਰਹਿਣ ਵਾਲੇ ਸਤਨਾਮ ਸਿੰਘ ਸੱਤੇ ਦੇ ਨਾਲ। ਤਾਂ ਹੁਣ ਸਤਨਾਮ ਸਿੰਘ ਸੱਤਾ ਬਿਨਾਂ ਕਿਸੇ ਡਰ ਤੋਂ ਇਸ ਦੇ ਘਰ ਆਉਂਦਾ ਸੀ, ਇਸ ਨਾਲ ਸਰੀਰਕ ਸੰਬੰਧ ਬਣਾਉਂਦਾ ਸੀ, ਪਰ ਇਹ ਗੱਲ ਨੂੰ ਸੰਦੀਪ ਸਿੰਘ ਚੰਗਾ ਨਹੀਂ ਮੰਨਦਾ ਸੀ। ਉਹ ਆਪਣੀ ਮਾਂ ਨਾਲ ਝਗੜਾ ਕਰਦਾ ਤੇ ਸਤਨਾਮ ਦੇ ਨਾਲ ਵੀ ਝਗੜਾ ਕਰਦਾ। ਉਹ ਕਹਿੰਦਾ ਕਿ ਇਹ ਗਲਤ ਹੈ, ਪਰ ਇਹ ਰਣਜੀਤ ਕੌਰ ਅਤੇ ਸਤਨਾਮ ਸਿੰਘ ਦੋਨੋਂ ਹੀ ਘਰ ਦੇ ਵਿੱਚ ਹੀ ਸੰਬੰਧ ਬਣਾਉਂਦੇ, ਪਰ ਇਹ ਗੱਲ ਸੰਦੀਪ ਸਿੰਘ ਨੂੰ ਬਰਦਾਸ਼ਤ ਨਹੀਂ ਸੀ, ਉਹ ਰੌਲਾ ਪਾਉਂਦਾ ਸੀ। ਤਾਂ ਹੁਣ ਰਣਜੀਤ ਕੌਰ ਅਤੇ ਸਤਨਾਮ ਸਿੰਘ ਸੱਤਾ ਦੋਨਾਂ ਨੇ ਪਲੈਨਿੰਗ ਕੀਤੀ ਕਿ ਕਿਉਂ ਨਾ ਸੰਦੀਪ ਸਿੰਘ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਫਿਰ ਇਹ ਰਾਤ ਨੂੰ ਸੰਦੀਪ ਸਿੰਘ ਦਾ ਗਲ ਘੁੱਟ ਕੇ ਉਸ ਦੀ ਹੱਤਿਆ ਕਰ ਦਿੰਦੇ ਨੇ ਤੇ ਫਿਰ ਘਰ ਦੇ ਵਿੱਚ ਹੀ ਟੋਆ ਪੱਟ ਕੇ ਉਸ ਦੀ ਲਾਸ਼ ਨੂੰ ਦੱਬ ਦਿੰਦੇ ਨੇ। ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਆਖਰ ਸੰਦੀਪ ਸਿੰਘ ਗਿਆ ਤਾਂ ਗਿਆ ਕਿੱਥੇ। ਤੇ ਹੁਣ ਜਦੋਂ ਪੁਲਿਸ ਫਿਰ ਇਹਨਾਂ ਤੋਂ ਪੁੱਛਗਿੱਛ ਕਰਦੀ ਹੈ, ਇਹਨਾਂ ਦੀ ਨਿਸ਼ਾਨਦੇਹੀ ਤੇ ਸੰਦੀਪ ਸਿੰਘ ਦੀ ਲਾਸ਼ ਨੂੰ ਕੱਢਿਆ ਜਾਂਦਾ, ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ, ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਹ ਕੇਸ ਅਦਾਲਤ ਦੇ ਵਿੱਚ ਜਾਵੇਗਾ ਤਾਂ ਅਦਾਲਤ ਵੱਲੋਂ ਇਹਨਾਂ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਇਹ ਜੋ ਸਾਰੀ ਘਟਨਾ ਸੀ, ਇਹ ਘਟਨਾ ਗਿਆਰਾਂ ਸਾਲਾਂ ਬਾਅਦ ਲੋਕਾਂ ਦੇ ਸਾਹਮਣੇ ਆਉਂਦੀ ਹੈ ਕਿ ਮਾਂ ਨੇ ਹੀ ਆਪਣੇ ਪੁੱਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਸਿਰਫ ਆਪਣੇ ਨਜਾਇਜ਼ ਸਬੰਧਾਂ ਦੇ ਕਾਰਨ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮਾਂ ਨੇ ਆਪਣੇ ਹੀ ਚੌਦਾਂ ਸਾਲਾਂ ਦੇ ਬੇਟੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸਿਰਫ ਨਜਾਇਜ਼ ਸਬੰਧਾਂ ਦੇ ਚੱਲਦੇ। ਉਸ ਨੂੰ ਲੱਗਿਆ ਕਿ ਇਹ ਸਾਡੇ ਵਿੱਚ ਰੋੜਾ ਹੈ, ਇਹ ਮੈਨੂੰ ਉਸ ਮੁੰਡੇ ਦੇ ਨਾਲ ਸੰਬੰਧ ਨਹੀਂ ਬਣਾਉਣ ਦਿੰਦਾ, ਜੋ ਕਿ ਰਣਜੀਤ ਕੌਰ ਦੇ ਬੇਟਿਆਂ ਵਰਗਾ ਸੀ, ਕਿਉਂਕਿ ਰਣਜੀਤ ਕੌਰ ਦੀ ਉਮਰ ਉਸ ਸਮੇਂ ਉਣੰਜਾ ਸਾਲ ਸੀ ਤੇ ਜੋ ਸਤਨਾਮ ਸਿੰਘ ਸੱਤਾ ਸੀ ਉਸ ਦੀ ਉਮਰ ਸਿਰਫ ਤੇਈ ਸਾਲ ਸੀ, ਯਾਨੀ ਇਹਨਾਂ ਦੀ ਉਮਰ ਦੇ ਵਿੱਚ ਤਕਰੀਬਨ ਛੱਬੀ ਸਾਲਾਂ ਦਾ ਫਰਕ ਸੀ। ਪਰ ਫਿਰ ਵੀ ਮਾਂ ਨੂੰ ਇੰਨੀ ਹਵਸ ਚੜ੍ਹੀ ਸੀ ਕਿ ਉਸ ਨੂੰ ਲੱਗਿਆ ਕਿ ਮੈਂ ਆਪਣੇ ਬੇਟੇ ਨੂੰ ਮਾਰ ਦੇਵਾਂ, ਕਿਉਂਕਿ ਇਹ ਸਾਡੇ ਵਿੱਚ ਰੋੜਾ ਗਾ। ਸੋਚਣ ਵਾਲੀ ਗੱਲ ਇਹ ਹੈ ਕਿ ਤਾਏ ਨੂੰ ਦੋ ਤਿੰਨ ਮਹੀਨਿਆਂ ਬਾਅਦ ਪਤਾ ਲੱਗਿਆ ਕਿ ਇਹਨਾਂ ਨੇ ਹੀ ਸੰਦੀਪ ਨੂੰ ਗਾਇਬ ਕੀਤਾ, ਰਣਜੀਤ ਕੌਰ ਅਤੇ ਸਤਨਾਮ ਸਿੰਘ ਸੱਤੇ ਨੇ। ਪਰ ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਜੋ ਰਣਜੀਤ ਕੌਰ ਸੀ ਉਹ ਕਿੱਦਾਂ ਦੀ ਮਾਂ ਸੀ? ਉਸ ਨੇ ਆਪਣੇ ਬੇਟੇ ਨੂੰ ਮਾਰ ਦਿੱਤਾ ਸਤਨਾਮ ਸਿੰਘ ਦੇ ਨਾਲ ਮਿਲ ਕੇ ਤੇ ਘਰ ਵਿੱਚ ਹੀ ਉਸ ਦੀ ਲਾਸ਼ ਦੱਬ ਦਿੱਤੀ। ਕਈ ਵਾਰ ਬੰਦੇ ਦੇ ਨਾਲ ਇਹ ਹੁੰਦਾ ਹੈ ਕਿ ਉਹ ਤੱਤੇ ਘਾਹ ਕੋਈ ਗਲਤ ਕਦਮ ਚੱਕ ਲੈਂਦਾ, ਪਰ ਜਦੋਂ ਫਿਰ ਉਸ ਦਾ ਗੁੱਸਾ ਸ਼ਾਂਤ ਹੁੰਦਾ ਤਾਂ ਉਹ ਸੋਚਦਾ ਆਪਣੇ ਕੀਤੇ ਤੇ ਪਛਤਾਵਾ ਕਰਦਾ। ਪਰ ਇਹ ਮਾਂ ਤਾਂ ਆਪਣੇ ਬੇਟੇ ਦੀ ਹੱਤਿਆ ਕਰਨ ਤੋਂ ਬਾਅਦ ਉਸ ਦੀ ਲਾਸ਼ ਘਰ ਵਿੱਚ ਦੱਬ ਕੇ ਹੀ ਤੇ ਉੱਤੇ ਆਰਾਮ ਨਾਲ ਤੁਰੀ ਫਿਰਦੀ ਰਹੀ। ਸੋ ਤੁਹਾਡੇ ਇਸ ਵੀਡੀਓ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।